ਯਾਰ ਸਮਝਿਆ ਪਹਿਲੀ ਰੈਲੀ ਸੀ ਅਰਕਾ ਇਹ ਪਹਿਲਾ ਪ੍ਰੋਗਰਾਮ ਸੀ ਜਿਹੜਾ ਕਿ ਓਪਨਲੀ ਅਸੀਂ ਪੈਲਸ ਵਿੱਚ ਕੀਤਾ ਵਾਗੇ ਘਰ ਵਿੱਚ ਮੀਟਿੰਗਾਂ ਕਰਦੇ ਹਾਂ ਛੋਟੇ ਛੋਟੇ ਮੀਟਿੰਗਾਂ ਕਰਦੇ ਹਾਂ ਜਿਹੜੇ ਇਸ ਲੈਵਲ ਦੀ ਆ ਇਹ ਪਹਿਲੀ ਵਾਰ ਹੋਈ ਮੇਢੇਲ ਕੇ ਔਰ ਬਹੁਤ ਸਕਸੈਸ ਰਹੀ ਹੈ ਜਿੱਥੇ ਭਾਜਪਾ ਦਾ ਕੋਈ ਮੰਡਲ ਪ੍ਰਧਾਨ ਨਹੀਂ 2 ਸਾਲ ਪਹਿਲਾਂ ਜਿੱਥੇ ਕੋਈ ਇਹ ਕੋਈ ਢਾਂਚਾ ਨਹੀਂ ਹੈਗਾ ਉੱਥੇ ਅੱਜ ਤੁਸੀਂ ਰੈਲੀ ਨੂੰ ਵੇਖ ਕੇ ਆਏ ਜੀ ਬਹੁਤ ਵਧੀਆ ਸਕਸੈਸ ਰੈਲੀ ਹੈ ਜੀ ਕਿੰਨੇ ਬੰਦੇ ਸਾਮੋਹ ਹੋਏ ਨੇ ਬੰਦੇ ਵੇਖੋ ਤੁਸੀਂ ਬੰਦੇ ਸ਼ਾਮ ਦੀ ਗੱਲ ਕਰਦੇ ਜੀ ਬੰਦੇ ਜਿੰਨੇ ਵੀ ਵੇਖੇ ਸਾਰੇ ਜੋ ਭਾਜਪਾ ਹੈਗੀ ਨਹੀਂ ਮੇ ਪਾਜ ਪਾ ਹੈਗੇ ਨਹੀਂ ਜਿੰਨੇ ਵੀ ਸਾਰੇ ਸ਼ਾਮਿਲ ਹੋਇਆ ਹਾਂ 100 150 ਪਰਿਵਾਰ ਜਿਹੜਾ ਵਾ ਉਹ ਅੱਜ ਸ਼ਾਮਿਲ ਹੋਇਆ ਵਾ ਬੜੇ ਚੰਗੇ ਚੰਗੇ ਬੰਦੇ ਸ਼ਾਮਿਲ ਹੋਏ ਕੱਲ ਗੁਰਮukh Singh ਕਾਦਰਾਬਾਦ ਜਿਹੜੇ ਕਿ ਵਾਈਸ ਚੇਅਰਮੈਨ ਰਹੇ ਨੇ ਮਾਰਕ ਕਮੇਟੀ ਦੇ ਉਹ ਛੱਡ ਕੇ ਆਏ ਦੂਜੀ ਪਾਰਟੀ ਤੋਂ ਉਹ ਸ਼ਾਮਿਲ ਹੋਏ ਨੇ ਕੱਲ ਜੀ ਕਿਵੇਂ ਬਹੁਮਤ ਚਿੰਨੀ ਦੀ ਬਹੁਮਤ ਲੀਡ ਨਾਲ ਜਿਹੜਾ ਉਹ ਪੇਸ਼ ਸੁਆਦ ਦਾ ਵੇਖੋ ਸਾਡੇ ਬਾਅਦ ਤੇ ਅਜੇ ਫਿਰ ਨਾਲ ਬਹੁਤ ਮਤ ਮਹਿਣਾ ਨਹੀਂ ਰੱਖਦੀ ਕਿਉਂਕਿ ਗਲਤ ਗੱਲ ਨਹੀਂ ਕਰਨੀ ਸੱਚੀ ਗੱਲ ਕਰਨੀ ਚਾਹੀਦੀ ਆ ਅਹੀਂ ਫਾਈਟ ਵਿੱਚ ਆ ਕੇ ਨਾਲ ਤੋਂ ਥੋੜਾ ਬਦਲ ਉੱਪਰ-ਨੀਚੇ ਰਹਿ ਜੀ ਉਹ ਬੜੀ ਵੱਡੀ ਗੱਲ ਆ ਫਿਰ ਅੱਜ ਦੀ ਪੋਜੀਸ਼ਨ ਸਾਡੀ ਇਹ ਆ ਇਸ ਤੋਂ ਅੱਗੇ ਕੀ ਹੁੰਦਾ ਵਾ ਬਾਅਦ ਇਹ ਗੱਲਾਂ ਕਿਉਂ ਜ਼ੀਰੋ ਸਟਾਰਟ ਹੋਏ ਆ ਐਵੇਂ ਦੂਜੇ ਲੀਡਰਾਂ ਵਾਂਗੂ ਝੂਠ ਮਾਰਨਾ ਉਹਦਾ ਨਹੀਂ ਫਾਇਦਾ ਕੋਈ ਵੀ ਅਸੀਂ ਕਿਉਂ ਚਾਰ ਕੋਨਾ ਟਕਰਿਆ ਸਾਨੂੰ ਇਸ ਗੱਲ ਵਿੱਚ ਸਾਨੂੰ ਬੈਨੀਫਿਟ ਆ ਕੇ ਚਾਰ ਕੋਨੇ ਟਕਰ ਵਿੱਚ ਆਹੀਂ ਬਿਲਕੁਲ ਬਰਾਬਰ ਆ ਕੇ ਉਹਨੇ ਕਿਹਦੇ ਫਰਕ ਨਾ ਜੀਤਾਂਗੇ ਸੰਧੂ ਸਾਹ ਦੇ ਬੰਦੇ ਨਾਲ ਐਮਪੀ ਜੀ ਜੇ ਕਾਸ ਹੋਣਗੇ ਵੇਖੋ ਸਭ ਤੋਂ ਪਹਿਲੋਂ ਬੰਦਾ ਜਿਹੜਾ ਤੇ ਚੋਨਲਾਂ ਦਾ ਲੀਡਰ ਉਹਦਾ ਦਿਮਾਗ ਕਿਵੇਂ ਦਾ ਆ ਉਹਦਾ ਵਿਜ਼ਨ ਕਿਵੇਂ ਦਾ ਆ ਬਾਕੀ ਸਾਰੀਆਂ ਗੱਲਾਂ ਬਾਅਦੀਆਂ ਨੇ ਸੰਧੂ ਸਾਹ ਨੇ ਅਮਰੀਕਾ ਵਿੱਚ ਇਨਾ ਕੰਮ ਕੀਤਾ ਬਾਹਲੇ ਦੇਸ਼ਾਂ ਵਿੱਚ ਇਨਾ ਕੰਮ ਕੀਤਾ ਵਾ ਤੇ ਉਹਨਾਂ ਦਾ ਕੋਈ ਇੱਕ ਵਿਜ਼ਨ ਹੈਗਾ ਵੇ ਇੱਕ ਦਿਮਾਗ ਆ ਇੱਕ ਸਿਆਣੇ ਨੇ ਜੋ ਉਹ ਕਰ ਸਕਦੇ ਆ ਪੜ੍ਹਾਈ ਲਿਖਾਈ ਦੇ ਬੇਸ ਤੇ ਉਹ ਨਾ ਤੇ ਧਾੜੀ ਵਾਲ ਕਰ ਸਕਦਾ ਆ ਨਾ ਉਹਨਾਂ ਪੜਿਆ ਲਿਖਿਆ ਅੰਦਰ ਖਰਚ ਕਿਸਮ ਪਤਾ ਨਹੀਂ ਕਿਥੇ ਆ ਔਜਲਾ ਸਾਹਿਬ ਆ ਐਵੇਂ ਹਵਾ ਦੇ ਤੀਰ ਮਾਰੀ ਜਾਂ ਜੋ ਮਰਜ਼ੀ ਕਰਿਆ ਇਹ ਆਪਣੀ ਕੁਆਲੀਫਿਕੇਸ਼ਨ ਕੰਪੇਅਰ ਕਰ ਲੈਣੇ ਨਾ ਯਾਰ ਬਾਕੀ ਗੱਲਾਂ ਸਭੀਆਂ ਬਾਅਦ ਦੀਆਂ ਨੇ ਜੋਸ਼ੀ ਆਪਣੀ ਕੁਆਲੀਫਿਕੇਸ਼ਨ ਕੰਪੇਅਰ ਕਰ ਲੈਣ ਨਾਲ ਨਾਲ ਤੇ ਪਤਾ ਲੱਗ ਜਾਊਗਾ ਵੀ ਕੌਣ ਸਿਆਣਾ ਵਾ ਐਮਪੀ ਔਜਲਾ ਜਿਹੜੇ ਮੌਜੂਦਾ ਐਮਪੀ ਵੀ ਰਹੇ ਨੇ ਉਹ ਮਜੀਠੀ ਹਲਕੇ ਦਾ ਚੰਨਾ ਜਿਹਾ ਵਿਕਾਸ ਕੀਤਾ ਵਾ ਲੱਗਦਾ ਤੇਲ ਵਾਂਗ ਬਣੇ ਨੇ ਕੀ ਕਾ ਕਰਦੇ ਬਿਲਕੁਲ ਕੋਈ ਵਿਕਾਸ ਨਹੀਂ ਕੀਤਾ ਇੱਕ ਫਿਰ ਉਹਨਾਂ ਨੇ ਵਿਕਾਸ ਕੀਤਾ ਤੇ ਸੋਸ਼ਲ ਮੀਡੀਆ ਉਹ ਇੱਕ ਨਾ ਏਜੰਸੀ ਹਾਇਰ ਕਰਦੇ ਨੇ ਹਰ ਵਾਰ ਇਲੈਕਸ਼ਨ ਵਿੱਚ ਆ ਕੇ ਉਹ ਬਾਅਦ ਵਿੱਚ ਐਡ ਆਉਂਦੀ ਉਹਨਾਂ ਦੀ ਉਹ 4 ਲੱਖ ਜੀ ਬੋਲਦੇ ਨੇ پتہ ਕਿਹੜੀ ਏਜੰਸੀ ਉਹਨਾਂ ਰੱਖੀ ਆ ਕੋਈ ਉਹਨਾਂ ਰੱਖੇ ਬੰਦੇ ਇਦਾਂ ਦੇ ਕੰਮ ਨਹੀਂ ਕਰਦੇ ਉਹ ਏਜੰਸੀ ਦੇ ਆਧਾਰ ਤੇ ਇਲੈਕਸ਼ਨ ਲੜਦੇ ਨੇ ਵੇਖੋ ਹੁਣ ਫਿਰ ਆਮ ਜੀ ਫੇਸਬੁੱਕ ਸੋਸ਼ਲ ਮੀਡੀਆ ਵੇਖੋ ਆਮ ਅੱਗੇ ਖੜੇ ਹੁੰਦੇ ਨੇ ਉਹ ਹਰ ਇਲੈਕਸ਼ਨ ਵਿੱਚ ਇਦਾਂ ਕਰਦੇ ਨੇ ਇਲੈਕਸ਼ਨ 'ਚ ਆ ਕੇ ਸੋਸ਼ਲ ਮੀਡੀਆ ਬੇਸ ਤੋਂ ਕਰਦੇ ਕੰਮ ਕੀਤਾ ਕੋਈ ਨਹੀਂ ਮੈਂ ਸਟੇਟ ਤੇ ਗੱਲ ਕੀਤੀ ਸੀਗੀ 5 ਸਾਲ ਕਾਂਸ ਦਾ ਰਾਜ ਰਿਹਾ 5 ਸਾਲ ਉਹ ਐਮਪੀ ਰਹੇ ਕੀ ਨਸ਼ਾ ਖਤਮ ਹੋਇਆ ਕੋਈ ਕੰਮ ਕੀਤਾ ਉਹਨਾਂ ਨੇ ਆਜੋ ਗੱਲਾਂ ਕਰਦੇ ਨੇ ਹੋਰ ਦੇ ਆ ਇਹ ਕਰਕੇ ਉਹ ਝੂਠ ਦੀ ਗੱਲ ਕਰਦੇ ਆ ਕਿ ਝੂਠ ਨਾ ਮਾਰੋ ਪਹਿਲੇ ਉਹ ਗੁਰਰਾਮਦਾਸ ਦੇ ਘਰ ਜਾ ਕੇ ਕਹੇ ਕਿ ਜਦੋਂ 5 ਸਾਲ ਸਰਕਾਰ ਰਹੀ ਆ 5 ਸਾਲ ਕਾਂਸ ਦੀ ਉਹਨਾਂ ਨੇ ਇੱਕ ਵਾਰ ਕਿਹਾ ਕਿ ਨਸ਼ਾ ਖਤਮ ਕਰੋ ਕੀ ਉਪਰਾਲੇ ਕੀਤਾ ਦੱਸਣ ਇੱਕ ਵਾਰ ਕਿ ਐਸਐਸਪੀ ਨਾ ਕਿ ਆਪਣੇ ਮੁੱਖ ਮੰਤਰੀ ਗੱਲ ਕੀਤੀ ਕਿ ਨਸ਼ਾ ਵਧ ਰਿਹਾ ਉਹਨਾਂ ਨੂੰ ਉਹ ਤੇ ਜਮੀਰ ਦੀ ਆਵਾਜ਼ ਹੁੰਦੇ ਹੋયા ਇਹ ਇਲੈਕਸ਼ਨ ਕੁਇਟ ਕਰਨੀ ਚਾਹੀਦੀ ਕਿਉਂਕਿ 7 ਸਾਲ ਜਿਹੜਾ ਕਰ ਸਕਿਆ ਕੁਝ ਹੁਣ ਕਿਹੜਾ ਉਹਨੇ ਨਵਾਂ ਖੋਣ ਖੋ ਦੇਣਾ ਤੁਸੀਂ ਇਠਾ ਵਾਦਿਆਂ ਕੀ ਕਹਿਣਾ ਚਾਹੋਗੇ ਮਨਜੀਠਾ ਵਾਸੀ ਜਿਹੜਿਆ ਉਹ ਲੱਕ ਬਣ ਕੇ ਤੁਰ ਪਿਆ ਮਨਜੀਠਾ ਵਾਸੀ ਜਿਹੜੇ ਆ ਜਾਗਰੂਕ ਹੋ ਗਿਆ ਇੱਕ ਜਿੰਨੀਆਂ ਸਹੂਲਤਾਂ ਨੇ ਇਹ ਕੰਦੇ ਲਿਖਿਆ ਸੱਚ ਹੈ ਜਿੰਨੀਆਂ ਵੀ ਐਸੇ ਬਰਾਰੀ ਨੂੰ ਸਹੂਲਤਾਂ ਨੇ ਕਿਸਾਨਾਂ ਨੂੰ ਜਿਹੜੇ 6000 ਰੁਪਇਆ ਵਾ ਇਹ ਸਾਰੇ ਸੈਂਟਰ ਸਰਕਾਰ ਦਾ ਆ ਜੇ ਮੈਂ ਗੱਲ ਸਹੂਲਤਾਂ ਇਹ ਕਰ ਲੱਗਾ ਵਾ ਤੇ ਐਸੀ ਬਰਾਰੀ ਨੂੰ ਜੇ ਫਲਸ਼ਾਂ ਮਿਲੀਆਂ ਨੇ ਤੋਂ ਸਾਰੇ ਟੋਟਲ ਪੈਸੇ ਮੋਦੀ ਸਾਹਿਬ ਕੋ ਆਏਗਾ ਜੇ ਸਾਡੀਆਂ ਬੀਬੀਆਂ ਭੈਣਾਂ ਗੋਏ ਵਿੱਚ ਪਾਥੀਆਂ ਪਸਦੀਆਂ ਸੀ ਤੇ ਉਹਨਾਂ ਨੂੰ ਮੁਫਤ ਸਿਲੰਡਰ ਦਿੱਤੇ ਆ ਮੋਹਤ ਚੁੱਲੇ ਦਿੱਤੇ ਆ ਜੇ ਜਨੇਪਾ ਸਕੀਮ ਆਈ ਆ ਤੇ ਬੱਚੇ ਨਾ ਤੇ 20 ਲੱਖ ਦੀ ਐਫ ਡੀ ਬੇਟੀ ਨਾ ਕਰਦੇ ਬੇਟੀਏ ਜੰਮੀ ਨਹੀਂ ਅਜੇ ਉਹਦੇ ਪਿਓ ਵਿਖਦਾ ਪਹਿਲਾਂ ਫਿਕਰ ਆ ਸਾਡੇ ਪ੍ਰਧਾਨ ਮੰਤਰੀ ਨੂੰ ਜਦੋਂ ਇਹ ਚੀਜ਼ਾਂ ਇਹ ਪਿੰਡਾਂ ਜਾ ਕੇ ਦੱਸਦੇ ਆ ਤੇ ਲੋਕ ਜਾਗਰੂਕ ਹੋ ਗਿਆ ਵੀ ਠੱਗਾਂ ਨੂੰ ਵੋਟਾਂ ਨਹੀਂ ਪਾਉਣੇ ਜਿਹੜੇ ਸਾਨੂੰ ਠੱਗਦੇ ਰਹੇ ਹੁਣ ਤੱਕ ਫਾਰਮ ਭਰ ਕੇ ਫੋਟੋਆਂ ਲਾ ਕੇ ਪ੍ਰਧਾਨ ਮੰਤਰੀ ਮੋਦੀ ਜਿਨਨੇ ਗਰੀਬਾਂ ਦੀ ਪਿੱਠ ਪੂਰੀ ਆ ਐਰਕਾਂ ਗਰੀਬ ਉਹਦੀ ਪਿੱਠ ਨਹੀਂ ਲੱਗਣ ਦੇਣਗੇ ਆਮ ਆਮੀ ਵਾਲੀ ਗੰਟੀ ਕਿਸੇ ਦੇਖਦੇ ਹੋ ਇਹ ਤਾਂ ਬੀਬੀ ਨੂੰ ਇਹ ਆਇਆ ਯਾਰ ਪਾਣੀ ਮਿਲਿਆ ਕੀ ਕਣਕ ਆਉਗੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਨੂੰ ਕੋਈ ਵਿਸ਼ਵਾਸ ਹੈਗਾ ਗਾਰੰਟੀ ਗਾਰੰਟੀ ਦੇ ਲਫ਼ਜ਼ ਦਾ ਮਤਲਬ ਕੀ ਆ ਗਾਰੰਟੀ ਦੇ ਲਫ਼ਜ਼ ਦਾ ਮਤਲਬ ਹੁੰਦਾ ਵਾ ਕਿ ਸ਼ਿਓਰ ਕਰਨਾ ਅੱਜ ਤੱਕ ਉਹਨੇ ਇਹ ਇਹ ਇੱਕ ਗੱਲ ਤੇ ਖਲੋਤੇ ਦੱਸੋ ਜੀ ਸਿਕਿਉਰਿਟੀ ਦਾ ਇਸ਼ੂ ਲਾ ਲਓ ਤੁਸੀਂ ਮੈਂ ਸਿਕਿਉਰਿਟੀ ਮੈਣੀ ਲਊਂਗਾ ਜੀ ਨਸ਼ੇ ਦਾ ਇਸ਼ੂ ਲੈ ਲਓ ਜੀ ਹੁਣ ਜਿਹੜਾ ਕਹਿਣ ਡਿਆ ਵਾ ਧਾਲੀ ਵਾਲ ਕਹਿਣ ਡਿਆ ਵਾ ਕਿ 31 ਦਸੰਬਰ ਤੱਕ ਅਸੀਂ ਨਸ਼ਾ ਖਤਮ ਕਰਾਂਗੇ ਇਹਦਾ ਮਤਲਬ 31 ਦਸੰਬਰ ਤੱਕ ਕੋਈ ਠੇਕਾ ਦੇਦਾ ਕਿ ਲੋਕਾਂ ਨੂੰ ਨਸ਼ਾ ਵੇਚਣ ਇਹ ਕਹਿ ਰਿਹਾ ਨਾ ਦੂਜੇ ਲਫ਼ਜ਼ਾਂ ਵਿੱਚ ਇਹ ਕਹਿ ਰਿਹਾ ਵਾ ਕਿ 31 ਦਸੰਬਰ ਤੋਂ ਬਾਅਦ ਇਹ ਨਸ਼ੇ ਨੂੰ ਖੋਲਦੇ ਛੱਡਣਗੇ ਤੇ ਇਹ ਕਰਕੇ ਉਹਨਾਂ ਵਿਜ਼ਨ ਹੀ ਹੈ ਨਹੀਂਗਾ ਸੋਚ ਹੀ ਹੈ ਨਹੀਂ ਕਿ ਉਹਨਾਂ ਨੂੰ ਸਮਝ ਉਹਨਾਂ ਬੰਦਿਆਂ ਨੂੰ ਇਹ ਨਹੀਂ ਸਮਝ ਕੇ ਅਸੀਂ ਬੋਲ ਕੀ ਰਹੇ ਆ ਸਾਡੇ ਅਲਫਾਜ਼ ਕੀ ਨਿਕਲ ਰਹੇ ਆ ਤੇ ਮਹਿਣਾ ਕੀ ਆ ਉਹ ਦੇਸ਼ ਦਾ ਕੀ ਸੋਚਣਗੇ